ਸਮੂਹ ਜਥੇਬੰਦੀਆਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਇੱਥੇ ਡਾਕਟਰ ਗਾਂਧੀ ਨੂੰ ਮਿਲਣ ਆਏ ਆ ਇੱਥੇ ਇਹੀ ਮੰਗ ਸੀਗੀ ਕਿ ਜਿਹੜਾ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਕਹਿ ਕੇ ਪ੍ਰਚਲਿਤ ਵੀ ਹੋਇਆ ਤੇ ਉਹ ਖੁੱਲ੍ਹਿਆ ਵੀ ਇਸੇ ਨਾਂ ਤੇ ਸੀ ਤੇ ਕੋਰੀਡੋਰ ਦਾ ਮਤਲਬ ਪਹਿਲਾਂ ਕੀ ਹੈ ਸਾਨੂੰ ਸਮਝਣਾ ਚਾਹੀਦਾ ਦੇਖੋ ਇਹ جنگ ਲੱਗੀ ਹੈ ਇਹਦਾ ਸਾਰਿਆਂ ਨੂੰ ਦੁੱਖ ਸੀਗਾ ਭਾਵੇਂ ਕਿਸੇ ਦਾ ਵੀ ਨੁਕਸਾਨ ਹੋਇਆ ਭਾਵੇਂ ਉਹ ਕਸ਼ਮੀਰ ਦੇ ਵਿੱਚ ਲੋਕ ਮਾਰੇ ਗਏ ਉਹਦਾ ਵੀ ਸਾਨੂੰ ਦੁੱਖ ਸੀਗਾ ਕਿ ਉਹ ਚੰਗਾ ਨਹੀਂ ਹੋਇਆ ਪਰ ਜੰਗ ਦੇ ਦੌਰਾਨ ਭਾਰਤ ਸਰਕਾਰ ਨੇ ਕਿਹਾ ਸੀਗਾ ਕਿ ਕੁਝ ਦਿਨਾਂ ਲਈ ਸਿਕਿਉਰਿਟੀ ਦੇ ਪਰਪਸ ਵਜੋਂ ਸੀ ਇਹਨੂੰ ਕੋਰੀਡੋਰ ਨੂੰ ਬੰਦ ਕਰ ਰਹੀਆਂ ਸੋ ਹੁਣ ਹਾਲਾਤ ਉਹਵੇਂ ਦੇ ਨਹੀਂ ਹੈਗੇ ਆਮ ਵਰਗੇ ਨਹੀਂ ਇਸ ਕਰਕੇ ਜਿਹੜੀ ਇਹ ਧਰਤੀ ਹੈ ਇਹ ਕੱਲਾ ਸਥਾਨ ਨਹੀਂ ਹੈਗਾ ਇਹ ਗੁਰੂ ਨਾਨਕ ਸਾਹਿਬ ਦਾ ਉਹ ਸਥਾਨ ਨੇ ਜਿੱਥੇ ਉਹਨਾਂ ਨੇ 18 ਸਾਲ ਇੱਕ ਸਮਾਂ ਉੱਥੇ ਬਤੀਤ ਕੀਤਾ ਉੱਥੇ ਭਗਤੀ ਕੀਤੀ ਹੈ ਉਥੇ ਸੰਗਤਾਂ ਦੇ ਸੰਗਤਾਂ ਉਥੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਰਹੀਆਂ ਨੇ ਤੇ ਇਹ ਸਿੱਖਾਂ ਦੇ ਲਈ ਉਹ ਕੱਲਾ ਸਥਾਨ ਨਹੀਂ ਉਹ ਸਾਡੇ ਦਿਲਾਂ ਦੀ ਧੜਕਣ ਹੈ ਤੇ ਦੋ ਜਿਹੜੇ ਮੁਲਕ ਨੇ ਜਿਹੜੇ ਜਿਨ੍ਹਾਂ ਦੇ ਅੰਦਰ ਦੋ ਦੁਸ਼ਮਣੀ ਕਰਕੇ ਮੁਲਕ ਜਾਣੇ ਜਾਂਦੇ ਨੇ ਉਹ ਮੁਲਕਾਂ ਦੇ ਅੰਦਰ ਇੱਕ ਵੱਡਾ ਇੱਕ ਸਥਾਨ ਜਿਹੜਾ ਪਲੇਸ ਹੈਗਾ ਸ਼ਾਂਤੀ ਦਾ ਜਿੱਥੋਂ ਸਰਬੱਤ ਦੇ ਭਲੇ ਦੀ ਆਵਾਜ਼ ਜਾਂਦੀ ਹੈ ਉਹ ਹੈਗਾ ਕਰਤਾਰਪੁਰ ਸਾਹਿਬ ਤੇ ਉਹ ਸਥਾਨ ਨੂੰ ਤੁਸੀਂ ਬੰਦ ਕਰ ਦਿਓ ਤੇ ਸ਼ਾਂਤੀ ਕਿੱਥੋਂ ਆਉਣੀ ਹੈ ਸੋ ਸਾਡੀ ਜਿੱਥੇ ਡਾਕਟਰ ਧਨਵੀਰ ਜੀ ਨੂੰ ਬੇਨਤੀ ਹੈ ਉੱਥੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਮੁੱਖ ਮੰਤਰੀ ਪੰਜਾਬ ਨੂੰ ਜਿਹੜੇ ਹੋਰ ਗ੍ਰਹਿ ਮੰਤਰੀ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਜਿਹੜਾ ਇਹ ਲੰਘਾ ਏ ਇਹ ਪਹਿਲ ਦੇ ਆਧਾਰ ਤੇ ਜਲ ਤੋਂ ਜਲਦੀ ਨੂੰ ਖੋਲ੍ਹਿਆ ਜਾਵੇ ਤਾਂ ਕਿ ਉੱਥੇ ਸਿੱਖ ਸੰਗਤਾਂ ਜਾ ਕੇ ਦਰਸ਼ਨ ਕਰਨ ਇਹਦੇ ਨਾਲ ਅਸੀਂ ਕੁਝ ਮੰਗਾ ਹੋਰ ਐਡ ਕੀਤੀਆਂ ਨੇ ਕਿ ਜਿਹੜੀ ਗਿੰਤੀ ਹੈ ਗਿਣਤੀ ਵੀ ਵਧਾਈ ਜਾਵੇ ਜਿਹੜੇ ਰੋਜ਼ ਰੋਜ਼ਾਨਾ ਸ਼ਰਧਾਲੂ ਜਾਂਦੇ ਨੇ ਤੇ ਜਦੋਂ ਗੁਰਪੁਰਬ ਹੁੰਦਾ ਖਾਸ ਹੋਰ ਉਦੋਂ ਜ਼ਰੂਰ ਖੁੱਲ੍ਹ ਦਿੱਤੀ ਜਾਵੇ ਤੇ ਹੁਣ ਪਾਸਪੋਰਟ ਦੀ ਫੋਟੋ ਕਾਪੀ ਨਾਲ ਜਾਣ ਦਿੱਤਾ ਜਾਂਦਾ ਸੋ ਐਨੇ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਦੇ ਪਾਸਪੋਰਟ ਨਹੀਂ ਵੀ ਹੈਗੇ ਪੰਜਾਬ ਦੇ ਅੰਦਰ ਸੋ ਮੈਂ ਚਾਹੁੰਦਾ ਸਰਕਾਰ ਨੂੰ ਇਹ ਵੀ ਬੇਨਤੀ ਹੈ ਕਿ ਸਿਰਫ ਆਧਾਰ ਕਾਰਡ ਜਾਂ ਕੋਈ ਹੋਰ ਪ੍ਰਮਾਣ ਪੱਤਰ ਜਿਹਨੂੰ ਵੈਰੀਫਾਈ ਕਰਕੇ ਉਧਰ ਜਾਣ ਦਿੱਤਾ ਜਾਵੇ ਤਾਂ ਕਿ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਹੈ ਉਹ ਕਰਤਾਰਪੁਰ ਸਾਹਿਬ ਦੇ ਗੁਰੂ ਨਾਨਕ ਸਾਹਿਬ ਦੀ ਜਿਹੜਾ ਸਥਾਨ ਹੈ ਉਹਦੇ ਘਰ ਸ ਇੱਕ ਹੋਰ ਇੰਚ ਗੱਲ ਐਡ ਕਰਾਂਗਾ ਕਿ ਭਾਰਤ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲੰਘਾ ਤੇ ਸਕਿੰਟਾ ਚ ਬੰਦ ਕਰਤੇ ਆ ਪਰ ਜਿਹੜਾ ਗੁਜਰਾਤ ਦੇ ਰਾਹੀਂ ਵਪਾਰ ਹੋ ਰਿਹਾ ਕਰੋੜਾਂ ਅਰਬ ਡਾਲਰ ਦਾ ਉਹ ਉਹ ਜਿਹੜਾ ਵਪਾਰ ਹੈ ਉਹਨੂੰ ਕਿਉਂ ਨਹੀਂ ਰੋਕਿਆ ਗਈ ਉਹ ਵੀ ਪਾਕਿਸਤਾਨ ਨਾਲ ਐ ਅਫਗਾਨਿਸਤਾਨ ਨਾਲ ਐ ਹੋਰ ਜਿਹੜੇ ਮੁਲਕ ਨੇ ਉਹਨਾਂ ਨਾਲ ਐ ਹੋਰ ਇੱਕ ਨਵੀਂ ਗੱਲ ਹੋਈ ਐ ਕਿ ਸ਼ਪਿਲਕਾ ਜਿਹੜਾ ਪਾਸ ਐ ਹਿਮਾਚਲ ਦੇ ਵਿੱਚ ਉਹ ਥੋੜੇ ਦਿਨ ਪਹਿਲਾਂ ਜਿਹੜਾ ਖੋਲਿਆ ਗਿਆ ਜਿਹੜਾ ਤੀਬਤ ਚਾਈਨਾ ਤੇ ਇੰਡੀਆ ਦਾ ਸਾਂਝਾ ਉੱਥੇ ਬਾਰਡਰ ਹੈ ਜਿਹੜਾ 1962 ਤੋਂ ਬੰਦ ਪਿਆ ਜਦੋਂ ਦੀ ਚਾਈਨਾ ਦੇ ਨਾਲ ਲੜਾਈ ਹੋਈ ਹੈ ਤੇ ਉਹ ਜਦੋਂ ਖੋਲਤੇ ਚਾਈਨਾ ਨਾਲ ਉਹ ਵੀ ਉਹ ਥਾਂ ਖੋਲੀ ਗਈ ਹੈ ਜਿੱਥੇ ਭਾਰਤ ਸਰਕਾਰ ਦਾਵਾ ਕਰਦੀ ਹੈ ਕਿ ਉਹ ਕਸ਼ਮੀਰ ਹੈ ਜਿਹੜਾ ਚਾਈਨਾ ਨੇ ਕਬਜ਼ਾ ਕੀਤਾ ਹੋਇਆ ਸਾਡਾ ਤੇ ਜੇ ਤੁਸੀਂ ਉੱਥੇ ਸਾਰਾ ਕੁਝ ਖੋਲ ਸਕਦੇ ਹੋ ਤੇ ਇਹ ਤਾਂ ਇੱਕ ਸਰਬੱਤ ਦਾ ਭਲਾ ਮੰਗਣ ਵਾਲੀ ਥਾਂ ਹੈ ਉਹ ਕਿਉਂ ਨਹੀਂ ਖੋਲ ਸਕਦੇ ਸੋ ਇਹਨੂੰ ਪਹਿਲ ਦੇ ਆਧਾਰ ਤੇ ਖੋਲਣਾ ਚਾਹੀਦਾ ਹੈ ਨੇ ਕੋਈ ਕੋਈ ਸ਼ੱਕ ਨਹੀਂ ਜੀ ਅਕਾਲ ਚੂਤ ਦਾ ਜੋ ਡੈਪੂਟੇਸ਼ਨ ਆਏ ਨੇ ਜੋ ਸਤਕਾਰਯੋਗ دوست ਆਏ ਨੇ ਬਜ਼ੁਰਗ ਆਏ ਨੇ ਇਹਨਾਂ ਦੀ ਬਹੁਤ ਬਾਜਮ ਮੰਗ ਹੈਗੀ ਹੈ ਔਰ ਪੰਜਾਬ ਦੀ ਧਾਰਮਿਕ ਸਾਂਝ ਆ ਜਜਵਾਤੀ ਸਾਂਝ ਹੈ ਜਿੰਨੇ ਵੀ ਸਿੱਖ ਸੰਸਥਾਨ ਮਤਲਬ ਜਾਂ ਪਵਿੱਤਰ ਥਾਵਾਂ ਪਾਕਿਸਤਾਨ ਚ ਰਹਿ ਗਈਆਂ ਚਾਹੇ ਨਨਕਾਣਾ ਸਾਹਿਬ ਹੈ ਚਾਹੇ ਪੰਜਾ ਸਾਹਿਬ ਹੈ ਚਾਹੇ ਕਰਤਾਰਪੁਰ ਸਾਹਿਬ ਹੈ ਤਾਂ ਉਹਨਾਂ ਨਾਲ ਪੰਜਾਬ ਦੀ ਜਿਹੜੀ ਚੜਦਾ ਪੰਜਾਬ ਹੈ ਇਹਦੀ ਲੈਹਦੇ ਪੰਜਾਬ ਚ ਦੀ ਸਾਰੀਆਂ ਇੱਕ ਰਵਾਇਤ ਹੈ ਜਾਂ ਰਵਾਇਤਾਂ ਹੈਗੀਆਂ ਜਾਂ ਇੱਕ ਵਿਰਸਾ ਹੈ ਸਾਰੇ ਜੁੜੀ ਹੋਈ ਹੈਗੀ ਉਹ ਧਾਰਮਿਕ ਵਿਰਸਾ ਖਾਸ ਤੌਰ ਤੇ ਤੇ ਇਸ ਕਰਕੇ ਜਦੋਂ ਲਾਂਗਾ ਖੁੱਲਿਆ ਸੀਗਾ ਨਵਜੋਤ ਸਿੱਧੂ ਹੋਰਾਂ ਨੇ ਆਪਣੇ ਨਿੱਜੀ ਤਾਲੁਕਾਤ ਵਰਤ ਕੇ ਇਮਰਾਨ ਖਾਨ ਹੋਰਾਂ ਨਾਲ ਮਤਲਬ ਇਹ ਲਾਂਗੇ ਦੀ ਉਦਦਮ ਕੀਤਾ ਸੀਗਾ ਤਾਂ ਸਾਰੇ ਪੰਜਾਬੀ ਜਗਤ ਨੇ ਸਾਰੇ ਪੰਜਾਬ ਨੇ ਸਾਰੇ ਖਾਸ ਕਰਕੇ ਸਿੱਖ ਜਗਤ ਨੇ ਬੜੀ ਖੁਸ਼ੀ ਮਨਾਈ ਸੀ ਕਿ ਇਹ ਚੇਰੋਕਣੀ ਮੰਗ ਹੈਗੀ ਹੈ ਦਰਬਾਰ ਸਾਹਿਬ ਦੇ ਖੁੱਲੇ ਦਰਸ਼ਨ دیدار ਦੀ ਉਹ ਪੂਰੀ ਹੋਈ ਹੈ ਤੇ ਜੋ ਸੰਗਤਾ ਸੀਗੀਆਂ ਭੀੜਾਂ ਘੱਟ ਕੇ ਸਾਲਾਂ ਬੱਧੀ ਇਸ ਹਾਲਾਂਕਿ ਇੰਨਾ ਆਜ਼ਾਦਾਨਾ ਤੌਰ ਇਤ ਲੰਗਾ ਦੀ ਖੁੱਲ੍ਹਿਆ ਕੁਝ ਬੰਦਸ਼ਾਂ ਸੀਗੀਆਂ ਤੇ ਉਹਦੇ باوجود ਲੋਕੀ ਬਹੁਤ ਵੱਡੀ ਤਦਾਦ ਵਿੱਚ ਆਪਣੇ ਪਵਿੱਤਰ ਸਤਿ ਅਸਥਾਨ ਦੇ ਦਰਸ਼ਨ ਕਰਨ ਤੇ ਉੱਤੇ ਸੇਵਾ ਸੰਭਾਲ ਕਰਨ ਵਾਸਤੇ ਜਾਂਦੇ ਰਹੇ ਨੇ ਤੇ ਆ ਜੋ ਹੁਣ ਨਵੀਂ ਨਵੀਂ ਕਸ਼ੀਦਗੀ ਪੈਦਾ ਹੋਈ ਹੈ ਪਹਿਲਗਾਮ ਘਟਨਾ ਤੋਂ ਬਾਅਦ ਹਿੰਦੁਸਤਾਨ ਪਾਕਿਸਤਾਨ ਦੇ ਦਰਮਿਆਨ ਨਾ ਸਿਰਫ ਬਾਗਾ ਬਾਰਡਰ ਪਰਮਾਨੈਂਟ ਤੌਰ ਤੇ ਬੰਦ ਕੀਤਾ ਕਰ ਦਿੱਤਾ ਗਿਆ ਬਲਕਿ ਜਿਹੜਾ ਕਤਰਪੁਰ ਦਾ ਲੰਗਾ ਸੀਗਾ ਜਿਹਦਾ ਸਾਰੇ ਝਗੜੇ ਨਾਲ ਕੋਈ ਲਾਗਾ ਦੇਗਾ ਨਹੀਂ ਹੈਗਾ ਜਿਹੜਾ ਇੱਕ ਮੁਕੱਦਸ ਥਾਂ ਵਾਸਤੇ ਇੱਕ ਧਾਰਮਿਕ ਰਸਤਾ ਸੀਗਾ ਇੱਕ ਧਾਰਮਿਕ ਜਜ਼ਬਾਤਾਂ ਦੀ ਸਾਂਝ ਵਾਲਾ ਰਸਤਾ ਸੀਗਾ ਉਹ রাস্ত ਵੀ ਬੰਦ ਕਰ ਦਿੱਤਾ ਗਿਆ ਉਹ ਉਹ ਮਾਰਗ ਵੀ ਬੰਦ ਕਰ ਦਿੱਤਾ ਗਿਆ ਤੇ ਮੈਂ ਅੱਜ ਅਸੀਂ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਆਪਣੇ ਗ੍ਰਹਿ ਮੰਤਰੀ ਸਾਹਿਬ ਨੂੰ ਤੇ ਵਿਦੇਸ਼ ਮੰਤਰੀ ਨੂੰ ਚਿੱਠੀ ਲਿਖਣ ਜਾ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦੀਆਂ ਖਾਸ ਕਰਕੇ ਸਿੱਖ ਜਗਤ ਦੀਆਂ ਜੋ ਜਜ਼ਬਾਤੀ ਸਾਂਝ ਹੈਗੀ ਹੈ ਉਹਦੇ ਮੱਦੇ ਨਜ਼ਰ ਔਰ ਜੋ ਤੁਸੀਂ ਬਹੁਤ ਚੰਗਾ ਉਦਮ ਕੀਤਾ ਸੀ ਕਿ ਲਾਂਗਾ ਖੋਲਿਆ ਸੀ ਪ੍ਰਧਾਨ ਮੰਤਰੀ ਵੀ ਉਸ ਵਿੱਚ ਸ਼ਾਮਲ ਸਗੇ ਇਸ ਉਦਮ ਵਿੱਚ ਔਰ ਪੰਜਾਬ ਨੇ ਸ਼ੁਕਰਗੁਜ਼ਾਰ ਵੀ ਬਣਾਇਆ ਕੀਤਾ ਸੀਗਾ ਸੈਂਟਰਲ ਗਵਰਨਮੈਂਟ ਦਾ ਤੇ ਸਾਰੇ ਉਹਨਾਂ ਤਾਕਤਾਂ ਦਾ ਉਹਨਾਂ ਉਹਨਾਂ ਸ਼ਕਤੀਆਂ ਦਾ ਜਿਨ੍ਹਾਂ ਨੇ ਇਸ ਵਿੱਚ ਰੋਲ ਨਿਭਾਇਆ ਸੀਗਾ ਤੇ ਅਸੀਂ ਬੇਨਤੀ ਕਰਾਂਗੇ ਕਿ ਲਾਂਗਾ ਜਲਦੀ ਜਲਦੀ ਖੋਲਿਆ ਜਾਵੇ ਤਾਂ ਜੋ ਨਾ ਸਿਰਫ ਕਤਾਰ ਸਾਹਿਬ ਤੇ ਹੋਰ ਜਿਹੜੀਆਂ ਅਲੱਗ-ਅਲੱਗ ਥਾਵਾਂ ਨੇ ਜੋ ਬੰਦਸ਼ਾਲ ਲਾਈਆਂ ਗਿਆ ਨੇ ਭਾਰਤੀ ਯਾਤਰੀਆਂ ਵਾਸਤੇ ਖਾਸ ਕਰਕੇ ਸਿੱਖਸ਼ਾ ਧਾਲੂਆਂ ਵਾਸਤੇ ਨਨਕਾਣਾ ਸਾਹਿਬ ਜਾਣ ਵਾਸਤੇ ਜਾਂ ਹੋਰ ਜੋ ਆਪਣੇ ਮੁਕੱਦਸ ਥਾਂ ਹੈਗੇ ਪਾਕਿਸਤਾਨ ਵਿੱਚ ਉਹਨਾਂ ਵਾਸਤੇ ਰਾਹ ਖੋਲਿਆ ਜਾਵੇ ਉਹਨਾਂ ਵਾਸਤੇ ਜਿਹੜੀਆਂ ਬੰਦਸ਼ਾ ਹੈਗੀਆਂ ਹਟਾਈਆਂ ਜਾਣ ਕਿਉਂਕਿ ਇਹ ਸਾਡੀ ਸਦੀਆਂ ਪੁਰਾਣੀ ਜਜ਼ਵਾਤੀ ਤੇ ਧਾਰਮਿਕ ਸਾਂਝ ਹੈ ਜਿਹੜਾ ਲੈਂਦਾ ਪਾਕਿਸਤਾਨ ਹੈ ਚੜਦੇ ਪਾਕ ਚੜਦੇ ਪੰਜਾਬ ਦੀ ਲੈਂਦੇ ਪੰਜਾਬ ਨਾਲ ਸਾਡੀ ਜਜ਼ਵਾਤੀ ਤੇ ਧਾਰਮਿਕ ਸਾਂਝ ਹੈ ਜੀ ਇੱਕ ਡਾਕਟਰ ਸਾਹਿਬ ਜਿਹੜਾ ਕੱਲ ਜਾਜ ਕ੍ਰੈਸ਼ ਹੋ ਗਿਆ ਫੜਾ ਵੱਡਾ ਨੁਕਸਾਨ ਹੋਇਆ ਸੋ ਲੈ ਕੇ ਤੁਹਾਡੇ ਮੂਰਤ ਦੀ ਮੰਗ ਕੀਤੀ ਹੈ बड़े परिवार ਘਰ ਉਜੜ ਗਏ ਨਹੀਂ ਬਹੁਤ ਦੁਖਦਾਈ ਗੱਲ ਹੈ ਜੀ ਤੇ ਦੇਖੋ ਅੱਜ ਦਿਨ ਦੁਨੀਆ ਜਿੰਨੀ ਜਹਾਜ਼ਾਂ ਤੇ ਨਿਰਭਰ ਹੈ ਗਈ ਹੈ ਖਾਸ ਤੌਰ ਤੇ ਜਿਹੜੀ ਲੰਬੀ ਦੂਰੀ ਦੇ ਜਹਾਜ਼ ਹੈਗੇ ਆ ਉਹਨਾਂ ਦੀ ਜੋ ਸਟੈਂਡਰਡਸ ਹੈਗੇ ਆ ਉਹਨਾਂ ਦੀ ਜੋ ਪਾਪਰ ਚੈਕਿੰਗ ਹੈਗੀ ਹੈ ਜੋ ਉਹਨਾਂ ਦੀ ਉਡਣ ਤੋਂ ਪਹਿਲਾਂ ਹੈਗੇ ਜੋ ਮਾਪਦੰਡ ਹੈਗੇ ਆ ਉਹਨਾਂ ਤੇ ਹਰ ਕੰਪਨੀ ਨੂੰ ਖਰਾ ਉਤਰਨਾ ਚਾਹੀਦਾ ਹੈਗਾ ਇਹ ਮਨੁੱਖੀ ਜਾਨਾਂ ਦਾ ਮਤਲਬ ਇਕੱਲਾ ਪਾਇਲਟ ਦੀ ਗੱਲ ਨਹੀਂ ਹੈਗੀ ਉਹ ਸੰਕੜੇ ਬੰਦਿਆਂ ਦੀ ਜ਼ਿੰਦਗੀ ਵਾਸਤੇ ਜ਼ਿੰਮੇਵਾਰ ਹੁੰਦੀ ਹੈ ਇਹ ਜਿਹੜੀਆਂ ਕੰਪਨੀਆਂ ਹੈਗੀਆਂ ਇਹ ਕਈ ਵਾਰ ਨੇ ਮਨਾਵੇ ਵਾਸਤੇ ਜਿਵੇਂ ਖਬਰਾਂ ਚ ਆ ਰਿਹਾ ਹੈਗਾ ਕਿ ਜਿਹੜੀ ਬੋਇੰਗ ਕੰਪਨੀ ਹੈਗੀ ਹੈ ਉਹਦੇ ਮੁਲਾਜ਼ਮ ਦਾ ਇੱਕ ਨੇ ਕੇਸ ਕੀਤਾ ਆਪਣੀ ਬੋਇੰਗ ਕੰਪਨੀ ਦੇ ਮਾਲਕ ਤੇ ਕਿ ਜਿਹੜੇ ਸਾਰੇ ਸੁਰੱਖਿਆ ਦੇ ਮਾਪਦੰਡ ਹੈਗੇ ਉਹਨਾਂ ਦੇ ਕੰਪਰੋਮਾਈਜ਼ ਕਰ ਰਿਹਾ ਸਮਝੌਤਾ ਕਰ ਰਿਹਾ ਹੈਗਾ ਔਰ ਉਹ ਉਹ ਔਰ ਔਰ ਉਹਨਾਂ ਨੂੰ ਉਸ ਨੌਕਰੀ ਕੱਢ ਦਿੱਤਾ ਗਿਆ ਤੇ ਇੱਕ ਕੰਪਨੀ ਅੰਦਰ ਵੀ ਆਵਾਜ਼ ਹੈਗੀ ਹੈ ਕਿ ਤੁਸੀਂ ਜਿਹੜੇ ਸੁਰੱਖਿਆ ਮਾਪਦੰਡ ਹੈ ਉਹਨਾਂ ਸਹਿਮੋਤਾ ਨਾ ਕਰੋ ਜਿਹੜੀਆਂ ਦੋ ਤਿੰਨ ਤਕਨੀਕੀ ਮੁਸ਼ਕਲਾਂ ਦੱਸੀਆਂ ਸੀਗੀਆਂ ਉਹਨਾਂ ਨੂੰ ਬੋਇੰਗ ਕੰਪਨੀ ਨੂੰ ਪੂਰੀਆਂ ਕਰਨਾ ਚਾਹੀਦਾ ਇਹ ਠੀਕ ਹੈ ਬਹੁਤ ਕਮਾਲ ਦਾ ਜਹਾਜ਼ ਹੈ ਪਰ ਤੇ ਬਾਪ ਜੂ ਇਹ ਮੁਨਾਫੇ ਨੂੰ ਮੁੱਖ ਰੱਖ ਕੇ ਮੁਨਾਫਾ ਮੁੱਖ ਰੱਖ ਕੇ ਤੇ ਜਿਹੜੀਆਂ ਬਾਕੀ ਕੁਛ ਨਿੱਕੇ-ਨਿੱਕੇ ਹੁਣ ਤਾਈਆਂ ਹੈਗੀਆਂ ਉਹ ਛੱਡੀਆਂ ਜਾ ਰਹੀਆਂ ਹੈਗੀਆਂ ਔਰ ਜਦੋਂ ਜਿਸ ਬੰਦੇ ਨੇ ਨੋਟਸ ਲਿਆ ਨਹੀਂ ਹੁਣ ਤਾਈਆਂ ਉਹ ਬੰਦਾ ਮਰਿਆ ਪਾਇਆ ਗਿਆ ਹੋਟਲ ਦੀ ਪਾਰਕਿੰਗ ਦੇ ਵਿੱਚ ਤੇ ਉਹ ਸਾਰਾ ਕੁਝ ਸਰਕਾਰ ਨੂੰ ਚਾਹੀਦਾ ਕਿ ਸਾਰੀਆਂ ਗੱਲਾਂ ਨੂੰ ਬੋਇੰਗ ਦੇ ਧਿਆਨ ਚ ਵੀ ਲਿਆਂਦਾ ਜਾਵੇ ਔਰ ਟਾਟਾ ਸਮੂਹ ਦੇ ਧਿਆਨ ਚ ਵੀ ਲਿਆਂਦਾ ਜਾਵੇ ਤੇ ਸਾਰੀਆਂ ਕੱਲੀਆਂ ਇਹ ਨਹੀਂ ਕਿ 에어 ਇੰਡੀਆ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਹਵਾਈ ਕੰਪਨੀਆਂ ਹੈਗੀਆਂ ਉਹਨਾਂ ਨੂੰ ਸਖਤ ਤਾੜਨਾ ਕੀਤੀ ਜਾਵੇ ਕਿ ਉਹ ਜਿਹੜੇ ਆਪਣੇ ਪੁਰਾਣੇ ਜਹਾਜ਼ ਹੈ ਉਹ ਬਦਲਣ ਔਰ ਜਿਹੜੇ ਹਰ ਜਹਾਜ਼ ਦੀ ਅੰਤਰਰਾਸ਼ਟਰੀ ਡਾਨ ਖਾਸ ਕਰਕੇ ਪਹਿਲਾਂ ਉਹਦਾ ਮੁਕੰਮਲ ਚੈੱਕਅਪ ਹੋਣਾ ਚਾਹੀਦਾ ਹੈ ਜੀ